ਉੱਨੀ ਸੌ ਇਕਿਆਸੀ ਬਿਆਸੀ ਦੀ ਹੈ ਇਹ।
ਮੈਂ
ਉਦੋਂ ਦੀ ਇਹ ਵੇਖ ਲਾ ਕੀ ਸਿਸਟਮ ਹੈ ਇਹਦੇ।
ਕੌਣ ਲਿਆਇਆ ਸੀ?
ਪਾਪੇ ਦੇ ਵਿਆਹ 'ਚ ਮੇਰੇ ਨਾਨਕਿਆਂ ਨੇ ਦਿੱਤੀ ਸੀ ਉਦੋਂ ਇਹ, ਮਾਮੇ ਕੇ ਨਾਨੇ ਨੇ।
ਅੱਛਾ,
ਤੇ ਹਜੇ ਤਾਈਂ ਆ ਵੇਖ ਲਾ ਉਵੇਂ ਹੀ ਚੱਲਦੀ ਹੈ ਸਾਰਾ ਕੁਛ।
ਕਿਆ
ਹੁਣ ਤਾਂ ਰੀਲਾਂ ਹੀ ਆ ਸਿਰਤੀਆਂ ਜਵਾਕਾਂ ਨੇ ਕਿਤੇ ਨਹੀਂ ਇਹ ਵੀ।
ਕੈਸਟ ਵੀ ਪੈ ਜਾਂਦੀ ਹੈ।
ਹਾਂ ਪੂਰਾ ਵੇ ਇਹ ਇਹਦੇ ਨਾਲ ਖੁੱਲਦਾ ਐ।
ਚਮਕੀਲੇ ਦੀ ਘੁੰਮਦੀਆਂ ਦੀ ਗੱਲ ਉਹ ਕਰਦੇ ਇਹਦੀ।
ਹਾਂ ਉੱਤੇ ਲਿਖਿਆ ਉਵੇਂ ਹੀ ਚਮਕੀਲਾ ਅਤੇ ਅਮਰਜੋਤ, ਉਦੋਂ ਦੀ ਲਿਖੀ ਹੋਈ ਐ ਉਵੇਂ ਉਵੇਂ ਹੀ ਆ।
ਹਾਂ।
ਪਰਚੀਆਂ ਪੁਰਚੀਆਂ ਉਵੇਂ ਹੀ ਪਈਆਂ ਨਾਲ ਦੀਆਂ।
ਹੂੰ।
ਤੇ ਇੱਥੋਂ ਚੱਲਦੀ ਸੀ ਇਹਦੇ ਤੋਂ ਆਹ ਲਾਲ ਆਹ ਲਾਲ ਜਿਹਾ ਬਟਨ ਰਿਕਾਰਡਿੰਗ ਵਾਲਾ,
ਇਹ ਇਹ- ਅੱਛਾ।
ਐ ਇਕੱਠਾ ਨੱਪੇ ਜਾਂਦਾ ਜਦੋਂ ਰੀਲ ਪਾਈ ਦੀ ਹੁੰਦੀ ਹੈ। ਆਹ ਇੱਥੋਂ ਦੀ ਆਵਾਜ਼ ਰਿਕਾਰਡਿੰਗ ਕਰਦੀ ਆ।
ਹਾਂ
ਆਹ ਮਾਈਕ ਵਾਲਾ ਥਾਂ ਸੀ ਇਹਦੇ, ਇੱਥੋਂ ਦੀ ਰਿਕਾਰਡਿੰਗ ਕਰਦੀ ਸੀ ਇਹ।
ਹਾਂ।
ਆਹ ਸਪੀਕਰ, ਆਹ ਦੋ ਬਟਨ ਸੀ, ਇੱਕ ਐ ਆਵਾਜ਼ ਵਾਲਾ, ਇੱਕ ਦੂਜਾ ਹੁੰਦਾ ਟੂਨਾ ਵਾਲਾ। ਇਹ ਇੱਥੇ ਮਾਈਕ ਲੱਗਦਾ ਇੱਕ ਵਾਲਾ, ਇੱਕ ਉਹ ਦੂਜਾ ਹੈ ਉਹ ਕਿੱਲੀ ਲਾਉਣ ਵਾਲਾ। ਪਹਿਲਾਂ ਬੈਟਰੀਆਂ ਤੇ ਲਾ ਕੇ ਕਿੱਲੀ ਲਾਉਂਦੇ ਹੁੰਦੇ ਸੀ, ਉਹ ਆ ਗਿਆ ਇਹ।
ਹੂੰ।
ਇੱਧਰ ਘਰੇ ਤਾਰ ਲਾਈਟ ਤੇ ਲੱਗ ਜਾਂਦੀ ਹੈ ਜਿਹੜੀ ਇਹ ਏਸੀ ਕਰੰਟ ਹੁੰਦਾ, ਉਦੋਂ ਦੀ ਪਰਚੀ ਲੱਗੀ ਵੀ ਹੈ।
ਹੂੰ। ਕਿੰਨੇ ਸਾਲ ਪੁਰਾਣੀ?
ਬਿਆਲੀ ਸਾਲ ਹੋ ਗਏ।
ਬਿਆਲੀ ਸਾਲ।
ਹਾਂ, ਬਿਆਲੀ ਸਾਲ ਹੋ ਗਏ ਇਹਨੂੰ ਪਰਚੀ ਲੱਗੀ ਨੂੰ।
ਇਧਰ ਸੈੱਲ ਦਾ।
ਇਹ ਆਹ ਸੈੱਲਾਂ ਵਾਲਾ ਜੁਗਾੜ ਆ ਗਿਆ ਇਹਦੇ।
ਆ।
ਆਹ ਤਾਂ ਤਾਰ ਤਾਂ ਅਸੀਂ ਮਗਰੋਂ ਲਵਾਈ ਸੀ ਯਾਰ, ਵੀ ਬੈਟਰੀ ਨਾਲ ਇਹਨੂੰ ਚਲਾ, ਸਿੱਧੀਆਂ ਤਾਰਾਂ ਲਾ ਦਿੰਦੇ ਸੀ, ਆਹ ਇੱਕ ਮਾਈਨਸ ਇੱਕ ਪਲੱਸ।
ਹੂੰ।
ਸੈੱਲ ਇੱਥੇ ਦੋ ਪੈਂਦੇ ਸੀਗੇ, ਇੱਕ ਦੋ ਥੱਲੇ ਦੋ ਉੱਤੇ ਵੱਡੇ।
ਹੂੰ।
ਆਹ ਸੈੱਲਾਂ ਦੇ ਨਿਸ਼ਾਨ ਨਿਸ਼ੂਨ ਜੋ ਉਵੇਂ ਹੀ ਦਿੱਤੇ ਹੋਏ ਆ।
ਹੂੰ।
ਇੱਕ ਫੋਟੋ ਇਹਦੇ ਤੇ ਵੀ ਲੱਗੀ ਵੀ ਸੀ ਚਮਕੀਲੇ ਦੀ, ਉਹ ਵੀ ਉਹ ਵੀ ਪੱਟਤੀ ਯਾਰ ਜਵਾਕਾਂ ਜਿਹਿਆਂ ਨੇ।
ਜਵਾਕਾਂ ਦੇ ਬਾਅਦ।
ਹੂੰ ਹਾਂ ਵੀ ਹਜੇ ਚੱਲਦੀ ਹੈ, ਚਲਾਵਾਂਗੇ ਵੀ ਇਹਨੂੰ ਆਪਾਂ ਰੀਲ ਭਾਲ ਕੇ ਪਾ ਕੇ ਚਲਾਵਾਂਗੇ ਵੀ।
ਅਰੇ
ਨੈਸ਼ਨਲ ਕੰਪਨੀ ਦੀ ਹੈ।
ਨੈਸ਼ਨਲ।
ਹਾਂ ਆ ਆ
ਹੂੰ।
ਨੈਸ਼ਨਲ ਪੈਨਾਸੋਨਿਕ।
ਬਹੁਤ ਪੁਰਾਣੀ ਹੈ, ਬਹੁਤ ਵਧੀਆ।
ਚਮਕੀਲਾ ਹੀ ਵਾਲਾ ਚੱਲਦਾ, ਫਿਲਮ ਆਈ ਹੈ ਨਾ ਚਮਕੀਲੇ ਦੀ ਤਾਂ ਕਰਕੇ। ਹਾਂ ਯਾਰ ਹਨਾ। ਹਾਂ ਅਰੇ ਆ ਕਈ ਵਾਰੀ ਆਹ ਨਿੱਕ ਪੈਂਦਾ ਹੁੰਦਾ ਸੀਗਾ ਟਰੈਕਟਰ ਤੇ।
ਇਹਨੂੰ ਕਹਿੰਦੇ ਨੇ ਬੁਸ਼।
ਹਾਂ ਇਹਦੇ ਨਾ ਇਹਨੂੰ ਮੈਂ ਬਾਹਰ ਕੱਢ ਕੇ ਇਹਦੇ ਥੱਲੇ ਰੂੰ ਨਰਮੇ ਵਾਲੀ ਰੂੰ ਲਾ ਕੇ ਚੱਲੀ ਜਾਂਦਾ ਸੀਗਾ।
ਰੂ ਰੂ ਲਾ ਕੇ।
ਇਹਨੂੰ ਖੋਲ ਕੇ, ਇਹਦੇ ਡਾਕਟਰ ਹੀ ਹੁੰਦੇ ਸੀ ਉਦੋਂ ਮੰਨ ਲਾ, ਇੱਕ ਨਿੱਕਾ ਜਿਹਾ ਪੇਚਕਸ ਕੋਲੇ ਹੀ ਰੱਖਦਾ ਬੰਦਾ, ਇੱਕ ਨਹੁੰ ਪਾਲਸ ਨਾਲ ਜੋੜਦੇ ਹੁੰਦੇ ਸੀ ਉਦੋਂ, ਟੂਪਾਂ ਦਾ ਤਾਂ ਪਤਾ ਨਹੀਂ ਹੁੰਦਾ ਸੀਗਾ।
ਹਾਂ ਹਾਂ ਹਾਂ।
ਟੁੱਟ ਜਾਂਦੀ ਨਾ ਰੀਲ, ਨਹੁੰ ਪਾਲਸ ਨਾਲ ਹੀ ਜੋੜ ਕੇ ਖੋਲੀ ਇਹਨੂੰ। ਆਹ ਨਿੱਕੇ ਨਿੱਕੇ ਨਾਟ ਹੁੰਦੇ ਸੀ ਪੰਜ, ਖੋਲ ਕੇ ਤੇ ਫੇਰ ਲਾ ਕੇ ਆਪਰੇਸ਼ਨ ਕਰਕੇ ਤੇ ਚਲਾ ਦਿੰਦੇ। ਖੇਤ ਹੀ ਕਿਤੇ ਕਿਤੇ ਕਿਵੇਂ ਚੱਲ ਜਾਂਦੀਆਂ ਸੀ।
ਹੁਣ ਆਹ ਚਿੱਟੀ ਰੀਲ ਪਾ।
ਹੁਣ ਆਹ ਪਾ ਦਿੰਦੇ ਆ ਇਹਨੂੰ ਕੱਢ ਕੇ। ਚਾਲੀ ਸਾਲ ਹੋ ਗਏ ਪਈ ਨੂੰ ਵੀ, ਵੀਹ ਸਾਲ ਤਾਂ ਪਈ ਨੂੰ ਹੀ ਹੋ ਗਏ ਹੋਣੇ ਇਹਨੂੰ। ਤੇ ਹੁਣ ਆਪਾਂ ਕਰਦੇ ਆਂ ਇਹਦੀ ਮਹੂਰਤ ਅੱਜ। ਆਹ ਹੀ ਲਾ ਦਈਏ, ਕੀ ਲਾਵਾਂ? ਆਹ ਲਾਵਾਂ। ਇਹ ਆਹ
ਸਹੀ ਨਹੀਂ ਪਈ।
ਹਾਂ, ਆ ਪੈ ਗਈ ਹੁਣ।
ਚਲਾ।
ਸੁੱਚ ਛੱਡਤੀ, ਇਹ ਲੈ ਵੀ ਆਓ ਚੱਲ ਵੀ ਬਣ ਗਿਆ ਗਾ। ਹੁਣ ਗਾਂਹ ਕਰਨ ਵਾਲਾ ਵੀ ਚੱਲ- ਇਹ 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 ਆ ਵੇ ਕਿੰਨੀ ਤੇਜ਼ ਕਰ ਦਿੰਦੀ ਹੈ।
ਗਾਲ।
ਗਾਂਹ ਵਾਲਾ ਵੀ ਚੱਲ ਪਿਆ ਹੁਣ।
ਹਾਂ,
ਇਹ ਹੁਣ ਬੈਕ ਕਰਦੀ ਆ, ਬੈਕ ਵਾਲਾ ਆ ਗਿਆ।
ਇਹ ਕਮਾਲ ਆ, ਦੇਖ ਚੱਲਦੀ ਚੋਂ ਚੱਲਦੀ ਚੋਂ ਅੱਗੇ ਪਿੱਛੇ ਕਰਦੀ ਐ।
ਚੱਲਦੀ। ਹਾਂ ਹਾਂ, ਆਹ ਬਟਨ ਉਵੇਂ ਹੀ ਚ- ਉਹ ਨਹੀਂ, ਉਵੇਂ ਹੀ ਚੱਲੀ ਜਾਂਦੀ ਹੈ।
ਪਹਿਲਾਂ ਤਾਂ ਕੱਟ ਕੇ ਕਰਨਾ ਪੈਂਦਾ ਸੀ।
ਤੇ ਆਹ ਬੰਦ ਕਰਨ ਵਾਲਾ ਹੋ ਗਿਆ, ਐਂ ਹੋ ਗਿਆ ਬੰਦ।
ਹਾਂ
ਫਿਰ ਇਹਨਾਂ ਨੂੰ ਆ ਹੁਣ ਰਿਕਾਰਡਿੰਗ ਕਰਨ ਵਾਲਾ ਹੋ ਗਿਆ, ਨਾਲ ਨੱਪਿਆ ਗਿਆ ਨਾ।
ਹਾਂ, ਨਾ ਹਾਂ, ਰਿਕਾਰਡਿੰਗ ਕਰਕੇ ਦੇਖ, ਬੋਲੀ ਜਾ ਤੂੰ, ਉਹ ਦੱਬ ਦੇ ਰਿਕਾਰਡਿੰਗ ਵਾਲਾ।
ਹਾਂ, ਆ ਵੇ ਇਹ।
ਆਪਣੀ ਆਵਾਜ਼ ਨਾਲ ਸਮਝਾਉਣ ਵਾਲੀ ਆ ਜੀ।
ਹਾਂ, ਆ ਵੇ।
ਹਾਂ, ਐ ਜਾ।
Hello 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 hello. ਹਾਂ, ਆ ਆਵਾਜ਼ ਵਿੱਚ ਹੁਣ ਇਹਦੇ ਰੀਲ ਦੇ ਰਿਕਾਰਡਿੰਗ ਹੋ ਗਈ ਆਹ।
ਹੁਣ ਥੋੜੀ ਜਿਹੀ ਬੈਕ ਕਰਕੇ ਦੇਖ ਵੀ ਆਵਾਜ਼ ਆਪਣੀ ਰਿਕਾਰਡ ਹੋਈ ਆ।
ਹਾਂ, ਇਹ
ਮਾੜੀ ਜਿਹੀ ਬੈਕ ਕਰੀ, ਬਸ ਇੰਨੀ ਹੈ, ਬਾਹਲੀ ਹੋ ਗਈ।
ਆ ਵੇ ਹੋ ਹੋ ਗਈ, ਹੋ ਗਈ। ਆ ਵੇਖ, ਆਉਂਦੀ ਹੈ। ਹੈਲੋ ਹੈਲੋ ਹੈਲੋ, ਆਉਂਦੀ ਹੈ, ਆਉਂਦੀ ਹੈ।
ਹਾਂ
ਠੀਕ ਹੈ, ਹਾਂ, ਇਹ ਬੰਦ ਆ ਆ ਆ, ਚੱਲਦੀ ਜਾਂਦੀ ਜੀ ਵੀ ਆਪਾਂ ਜੇ ਕੋਈ ਗੱਲ ਰਿਕਾਰਡ ਐ ਮਾੜੀ ਨੱਪ ਲਓ ਇਹਨੂੰ, ਚੱਲੀ ਜਾਂਦੀ ਰੀਲ ਚ ਰਿਕਾਰਡਿੰਗ ਹੋ ਗਈ।
ਹਾਂ,
ਇਹਨੂੰ ਇਕੱਲੇ ਨੂੰ ਹੀ ਛੱਡ ਦਿਓ, ਬਾਕੀ ਉਹੀ ਤੁਹਾਡਾ ਕੁਝ ਚੱਲ ਪਊ ਵਿੱਚ ਕਈਆਂ ਦੇ ਵੀ ਵਿੱਚ ਰੀਲ ਦੇ ਆਪਾਂ ਕੁਝ ਭਰਨਾ ਹੈ, ਮੰਨ ਲਾ ਵੀ ਜਿੱਥੇ ਕੁਝ ਵੀ ਉਹ ਇਹਨੂੰ ਨੱਪਾਂਗੇ ਉਦੋਂ ਇਹ ਭਰਨ ਲੱਗ ਜੂਗੀ।
ਅੱਛਾ। ਹੂੰ
ਜਦੋਂ ਛੱਡਤਾ ਚੱਲੀ ਜਾਂਦੀ ਉਨਾ ਹੀ ਵਾ ਕੱਟ, ਜਿਵੇਂ ਅੱਜ ਕੱਲ ਮੋਬਾਈਲ 'ਚ ਸਿਸਟਮ ਹੁੰਦੇ ਕੱਟ ਕੇ ਲਾਉਣੇ ਆ ਬਾਜ ਬੂਜ ਜਾਂ ਕੁਝ ਵੀ, ਇਹਦੇ ਚ ਨੱਪਤੀ, ਨੱਪਾਂਗੇ ਜਦੋਂ ਬੋਲੀ ਜਾਓ, ਭਰਤਾ ਰਿਕਾਰਡਿੰਗ ਜਾਂ ਗਾਣਾ ਲਾ ਦਿਓ, ਕੁਝ ਵੀ ਲਾ ਦਿਓ, ਇੱਥੇ ਭਰਿਆ ਜਾਊ ਰੀਲ 'ਚ ਇਹਦੇ ਇਹਦੇ ਇਸ ਰੀਲ 'ਚ।
ਹੂੰ ਹੂੰ ਹਾਂ ਹਾਂ ਹਾਂ।
ਤੇ ਜਦੋਂ ਛੱਡਤਾ ਉਦੋਂ ਬਾਅਦ ਤੁਹਾਡਾ ਜਿਹੜਾ ਵਿੱਚ ਆ ਉਹੀ ਚੱਲੀ ਜਾਊ
ਹਾਂ, ਕਮਾਲ ਦਾ ਸਿਸਟਮ ਆ।
ਜਦੋਂ ਮਰਜੀ। ਹਾਂ, ਆ ਆ ਫੋਟੋ ਹਾਂ ਚੱਲਦਾ ਨਾ। ਆਪਾਂ ਤਾਂ ਮਾਨਕ ਦੀਆਂ ਆ ਵੇਖ, ਨਹੀਂ ਤਾਂ ਹੁਣ ਤਾਂ ਜ਼ਿਆਦਾ ਚਮਕੀਲਾ ਹੀ ਵਾਲਾ ਚੱਲਦਾ। ਫਿਲਮ ਆਈ ਹੈ ਨਾ ਚਮਕੀਲੇ ਦੀ, ਤਾਂ ਕਰਕੇ। ਹਾਂ ਯਾਰ ਹਨਾ। ਹਾਂ ਰੇ ਆ ਕਈ ਵਾਰੀ ਆਹ ਨਿੱਕ ਪੈਂਦਾ ਹੁੰਦਾ ਸੀਗਾ ਟਰੈਕਟਰ ਤੇ।
ਇਹਨੂੰ ਕਹਿੰਦੇ ਹੁੰਦੇ ਬੁਸ਼।
ਹਾਂ, ਇਹਦੇ ਨਾ ਇਹਨੂੰ ਮੈਂ ਬਾਹਰ ਕੱਢ ਕੇ ਇਹਦੇ ਥੱਲੇ ਰੂੰ ਨਰਮੇ ਵਾਲੀ ਰੂੰ ਲਾ ਕੇ ਚੱਲੀ ਜਾਂਦਾ ਸੀਗਾ।
ਰੂ ਰੂ ਲਾ ਕੇ।
ਇਹਨੂੰ ਖੋਲ ਕੇ ਇਹਦੇ ਡਾਕਟਰ ਹੀ ਹੁੰਦੇ ਸੀ ਉਦੋਂ, ਮੰਨ ਲਾ ਇੱਕ ਨਿੱਕਾ ਜਿਹਾ ਪੇਚਕਸ ਕੋਲੇ ਹੀ ਰੱਖਦਾ ਬੰਦਾ, ਇੱਕ ਨਹੁੰ ਪਾਲਸ ਨਾਲ ਜੋੜਦੇ ਹੁੰਦੇ ਸੀ ਉਦੋਂ, ਟੂਪਾਂ ਦਾ ਤਾਂ ਪਤਾ ਨਹੀਂ ਹੁੰਦਾ ਸੀਗਾ।
ਹਾਂ ਹਾਂ ਹਾਂ।
ਟੁੱਟ ਜਾਂਦੀ ਨਾ ਰੀਲ, ਨਹੁੰ ਪਾਲਸ ਨਾਲ ਹੀ ਜੋੜ ਕੇ ਖੋਲੀ ਇਹਨੂੰ, ਆ ਨਿੱਕੇ ਨਿੱਕੇ ਨਾਟ ਹੁੰਦੇ ਸੀ ਪੰਜ, ਖੋਲ ਕੇ ਤੇ ਫੇਰ ਲਾ ਕੇ ਆਪਰੇਸ਼ਨ ਕਰਕੇ ਤੇ ਚਲਾ ਦਿੰਦੇ। ਖੇਤ ਹੀ ਕਿਤੇ ਕਿਤੇ ਕਿਵੇਂ ਚੱਲ ਜਾਂਦੀਆਂ ਸੀ।
ਹੁਣ ਆਹ ਚਿੱਟੀ ਰੀਲ ਪਾ।
ਹੁਣ ਆਹ ਪਾ ਦਿੰਦੇ ਆ ਇਹਨੂੰ ਕੱਢ ਕੇ।